ਕਹਾਣੀਕਾਰ ਇਕਬਾਲ ਸਿੰਘ ਸਕਰੋਦੀ। ਸੁਖਜੀਤ ਕੌਰ ਨੇ ਫ਼ੋਨ ਬੰਦ ਕਰਦਿਆਂ ਹੋਇਆਂ ਬਹੁਤ ਹੀ ਖੁਸ਼ੀ ਅਤੇ ਹੁਲਾਸ ਭਰੇ ਲਹਿਜੇ ਵਿੱਚ ਆਪਣੀ ਸੱਸ ਮਾਂ ਨੂੰ ਕਿਹਾ, "ਮਾਂ ਜੀ, ਕੱਲ੍ਹ ਨੂੰ ਰੱਖੜੀ ਦੇ ਤਿਉਹਾਰ 'ਤੇ ਮੇਰੇ ਭਾਅ ਜੀ ਤੇ ਵੱਡੇ ਭੈਣ ਜੀ ਆ ਰਹੇ ਨੇ। ਖਾਣ-ਪੀਣ ਦਾ ਤਾਂ ਮੈਂ ਵਧੀਆ ਪ੍ਰਬੰਧ ਘਰ ਵਿੱਚ ਹੀ ਕਰ ਲੈਣਾ ਹੈ, ਪਰੰਤੂ ਭੈਣ ਜੀ ਦੇ ਪਸੰਦ ਦੇ ਦੋ ਵਧੀਆ ਜਿਹੇ ਸੂਟ ਅਸੀਂ ਦੋਵੇਂ ਜੀਅ ਬਾਜ਼ਾਰ ਜਾ ਕੇ ਲੈ ਆਉਂਦੇ ਹਾਂ।" ਬਚਨ ਕੌਰ ਨੇ ਸਮਝਿਆ ਕਿ ਨੂੰਹ ਦੀ ਵੱਡੀ ਭੈਣ ਤੇ ਉਸ ਦਾ ਜੀਜਾ ਆ ਰਹੇ ਹਨ। ਉਹ ਇੱਕਦਮ ਅੱਗ ਦੇ ਭੰਬੂਕੇ ਵਾਂਗੂੰ ਭੜਕਦਿਆਂ ਹੋਇਆਂ ਬੋਲੀ, "ਲੈ, ਉਹਨਾਂ ਨੇ ਇੱਥੇ ਆ ਕੇ ਕੀ ਟਿੰਡੀਆਂ ਲੈਣੀਆਂ? ਜਿਹਦਾ ਜੀਅ ਕਰਦਾ ਮੂੰਹ ਚੱਕੀ ਤੁਰਿਆ ਆਉਂਦਾ ਇੱਧਰ ਨੂੰ। ਸੁੱਖੀ ਸਾਂਦੀ ਤਿਉਹਾਰ ਵਾਲੇ ਦਿਨ ਵੀ ਕੋਈ ਕਿਸੇ ਦੇ ਘਰ ਆਉਂਦਾ ਜਾਂਦਾ ਹੁੰਦਾ?" ਮਾਂ ਤੋਂ ਸੋਹਲੇ ਸੁਣ ਕੇ ਸੁਖਜੀਤ ਨੂੰ ਇੱਕਦਮ ਸਮਝ ਆ ਗਈ ਕਿ ਮਾਂ ਜੀ ਤਾਂ ਇਹ ਸਮਝ ਬੈਠੇ ਨੇ ਕਿ ਉਹਦੀ ਨੂੰਹ ਦੀ ਵੱਡੀ ਭੈਣ ਤੇ ਜੀਜਾ ਜੀ ਆ ਰਹੇ ਹਨ। ਪਹਿਲਾਂ ਤਾਂ ਸੁਖਜੀਤ ਦੇ ਮਨ ਵਿੱਚ ਆਇਆ ਕਿ ਆਪਣੀ ਸੱਸ ਮਾਂ ਨੂੰ ਸਾਫ਼-ਸਾਫ਼ ਦੱਸ ਦੇਵੇ ਕਿ ਮਾਂ ਜੀ, ਮੋਹਾਲੀ ਵਾਲੀ ਤੁਹਾਡੀ ਧੀ ਤੁਹਾਡੇ ਪੁੱਤ ਨੂੰ ਰੱਖੜੀ ਬੰਨ੍ਹਣ ਲਈ ਆ ਰਹੀ ਹੈ। ਪਰੰਤੂ ਇੱਕਦਮ ਕੁਝ ਸੋਚ ਕੇ ਉਹਨੇ ਆਪਣੇ ਮਨ ਹੀ ਮਨ ਵਿੱਚ ਕੁਝ ਸਮੇਂ ਲਈ ਸ਼ੁਗਲ ਕਰਨ ਦਾ ਸੋਚਿਆ। ਸੁਖਜੀਤ ਕੌਰ ਨੇ ਆਪਣੀ ਸੱਸ ਮਾਂ ਦੇ ਸਾਹਮਣੇ ਆਪਣੇ ਸਰਦਾਰ ਸਰਦਾਰਾ ਸਿੰਘ ਨੂੰ ਫ਼ੋਨ ਮਿਲਾਉਂਦਿਆਂ ਹੋਇਆਂ ਕਿਹਾ, "ਜੀ ਸਰਦਾਰਾ ਸਿੰਘ ਜੀ, ਹੁਣੇ-ਹੁਣੇ ਮੇਰੇ ਵੱਡੇ ਭੈਣ ਜੀ ਦਾ ਫ਼ੋਨ ਆਇਆ ਸੀ, ਉਹ ਕੱਲ੍ਹ ਸਵੇਰੇ ਹੀ ਆਪਣੇ ਕੋਲ ਆ ਰਹੇ ਨੇ। ਤੁਸੀਂ ਕਾਹਲੀ ਨਾਲ ਕ੍ਰਿਸ਼ਨ ਦੀ ਡੇਅਰੀ ਤੋਂ 7 ਲੀਟਰ ਦੁੱਧ ਲਿਆ ਦਿਓ। ਭੈਣ ਜੀ ਨੂੰ ਇੱਕ ਤਾਂ ਠੰਡੀ ਖੀਰ ਬਹੁਤ ਪਸੰਦ ਹੈ ਤੇ ਨਾਲ ਹੀ ਮੈਂ ਆਈਸਕਰੀਮ ਤਿਆਰ ਕਰਕੇ ਰੈਫਰੀਜਰੇਟਰ ਵਿੱਚ ਲਗਾ ਦਿਆਂਗੀ। ਤੁਸੀਂ ਬਹੁਤਾ ਟਾਈਮ ਨਾ ਲਾਇਓ ਹੁਣ, 7 ਕੁ ਵਜੇ ਫਿਰ ਆਪਾਂ ਭੈਣ ਜੀ ਲਈ ਸੋਹਣੇ-ਸੋਹਣੇ ਦੋ ਸੂਟ ਵੀ ਲੈ ਕੇ ਆਉਣੇ ਨੇ।" ਜਿਉਂ ਹੀ ਸੁਖਜੀਤ ਕੌਰ ਨੇ ਫ਼ੋਨ ਬੰਦ ਕੀਤਾ ਤਾਂ ਬਚਨ ਕੌਰ ਨੇ ਆਪਣੀ ਨੂੰਹ ਵੱਲ ਤਿਰਛਾ ਜਿਹਾ ਵੇਖਦਿਆਂ ਹੋਇਆਂ ਲੰਮੀ ਜਿਹੀ ਹੂੰਕਰ ਮਾਰਦਿਆਂ ਹੋਇਆਂ ਕਿਹਾ, "ਹੂੰ, ਕਰ ਲੈ ਬਹੂ ਤੂੰ ਆਪਣੇ ਮਨ ਦੀਆਂ, ਸਿੱਧਾ-ਸਾਦਾ ਘਰ ਵਾਲਾ ਜੋ ਟੱਕਰਿਆ ਤੈਨੂੰ। ਤੂੰ ਜੇ ਦਿਨ ਨੂੰ ਰਾਤ ਕਹਿੰਨੀ ਏਂ ਤਾਂ ਉਹ ਵਿਚਾਰਾ ਰਾਤ ਕਹਿੰਦਾ। ਪਤਾ ਨਹੀਂ ਭਾਈ ਕੀ ਸਿਰ 'ਚ ਘੋਲ ਕੇ ਪਾਇਆ ਤੂੰ।" ਆਪਣੀ ਸੱਸ ਦੀਆਂ ਕਰਾਰੀਆਂ ਜਿਹੀਆਂ ਸੁਣ ਕੇ ਸੁਖਜੀਤ ਕੌਰ ਰਸੋਈ ਵਿੱਚ ਚਲੀ ਗਈ। 2 ਕੁ ਮਿੰਟ ਬਾਅਦ ਇੱਕ ਥਾਲ ਵਿੱਚ ਚੌਲ ਪਾ ਕੇ ਇੱਕ ਗੀਤ ਦੇ ਬੋਲ, "ਕੋਠੇ 'ਤੇ ਕਾਂ ਬੋਲੇ, ਚਿੱਠੀ ਮੇਰੇ ਮਾਹੀਏ ਦੀ, ਵਿੱਚ ਮੇਰਾ ਨਾਂ ਬੋਲੇ।" ਗੁਣਗੁਣਾਉਂਦੀ ਹੋਈ ਆਪਣੀ ਸੱਸ ਮਾਂ ਕੋਲ ਆ ਗਈ। ਚੌਲਾਂ ਵਾਲਾ ਥਾਲ ਆਪਣੀ ਸੱਸ ਅੱਗੇ ਕਰਕੇ ਕਹਿੰਦੀ, "ਮਾਂ ਜੀ, ਦੇਖਿਓ ਭਲਾ, ਖੀਰ ਲਈ ਇੰਨੇ ਕੁ ਚੌਲ ਠੀਕ ਰਹਿਣਗੇ?" ਬਚਨ ਕੌਰ ਵੀ ਸਭ ਸਮਝਦੀ ਸੀ ਕਿ ਉਹਦੀ ਨੂੰਹ ਜਾਣ-ਬੁੱਝ ਕੇ ਉਹਨੂੰ ਪਰੇਸ਼ਾਨ ਕਰਦੀ ਹੈ। ਗੁੱਸਾ ਤਾਂ ਉਹਨੂੰ ਪਹਿਲਾਂ ਹੀ ਬਥੇਰਾ ਚੜ੍ਹਿਆ ਹੋਇਆ ਸੀ, ਅੰਦਰੋਂ ਪੂਰੀ ਤਪ ਕੇ ਅਤੇ ਦੁਖੀ ਹੋ ਕੇ ਉਹ ਬੋਲੀ, ਬੱਸ-ਬੱਸ, ਰਹਿਣ ਦੇ ਇਹ ਖੇਖਣ, ਸਭ ਜਾਣਦੀ ਆਂ ਮੈਂ ਤੈਨੂੰ ਚਲਾਕੋ ਨੂੰ। ਆਉਣ ਵਾਲਾ ਈ ਏ ਜਿਹਨੂੰ ਹੁਣੇ ਫ਼ੋਨ ਖੜਕਾਇਆ, ਓਸੇ ਨੂੰ ਪੁੱਛ ਲਈਂ। ਅੱਗੇ ਵੀ ਤਾਂ ਦੋਹੇਂ ਜੀਅ ਰਸੋਈ 'ਚ ਵੜ ਕੇ ਪਤਾ ਨਹੀਂ ਕਿਹੜੇ ਗੁਰਮਤੇ ਪੜ੍ਹਦੇ ਰਹਿੰਦੇ ਓ। ਸੁਖਜੀਤ ਕੌਰ ਨੇ ਮਸਾਂ-ਮਸਾਂ ਆਪਣੇ ਹਾਸੇ ਨੂੰ ਰੋਕ ਕੇ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਕਿਹਾ, "ਮਾਂ ਜੀ, ਉਹ ਤਾਂ ਸਰਦਾਰਾ ਸਿੰਘ ਜੀ, ਨਾ ਸੱਚ, ਤੁਹਾਡੇ ਪੁੱਤ ਜੀ, ਗਰਮ-ਗਰਮ ਰੋਟੀ ਖਾ ਕੇ ਬਾਹਲਾ ਈ ਖੁਸ਼ ਹੁੰਦੇ ਨੇ। ਮੈਨੂੰ ਵੀ ਬੜਾ ਚੰਗਾ ਲੱਗਦਾ ਜਦੋਂ ਉਹ ਕੋਲ ਬਹਿ ਕੇ ਰੋਟੀ ਖਾਂਦੇ ਨੇ।" ਉਸੇ ਵੇਲੇ ਸਰਦਾਰਾ ਸਿੰਘ ਜੀ ਦੁੱਧ ਦੀ ਢੋਲੀ ਲੈ ਕੇ ਅੰਦਰ ਆ ਗਿਆ। ਸੁਖਜੀਤ ਕੌਰ ਨੂੰ ਦੁੱਧ ਦੀ ਢੋਲੀ ਫੜਾਉਂਦਿਆਂ ਉਪਰੰਤ ਸਰਦਾਰਾ ਸਿੰਘ ਨੇ ਆਪਣੀ ਮਾਂ ਜੀ ਤੋਂ ਪੁੱਛਿਆ। "ਮਾਂ ਜੀ, ਕੀ ਗੱਲ ਐ, ਤੁਹਾਡਾ ਚਿੱਤ ਤਾਂ ਰਾਜ਼ੀ ਹੈ? ਤੁਹਾਡਾ ਤਾਂ ਚਿਹਰਾ ਉਤਰਿਆ ਪਿਆ।" "ਭਾਈ, ਸਾਡੇ ਉਤਰੇ-ਚੜ੍ਹੇ ਚਿਹਰੇ ਦੀ ਕੀਹਨੂੰ ਪਰਵਾਹ ਏ? ਬਹੂ ਨੇ ਤੈਨੂੰ ਮੁੱਠੀ 'ਚ ਕੀਤਾ ਹੋਇਆ, ਤਿੰਨ ਕਰੇ 13 ਕਰੇ, ਤੂੰ ਕਦੇ ਟੋਕਿਆ ਉਸਨੂੰ?" ਭਰੀ-ਪੀਤੀ ਮਾਂ ਨੇ ਸਾਰਾ ਗੁੱਭ-ਘੁੱਭਾਟ ਕੱਢ ਦਿੱਤਾ। ਸਰਦਾਰਾ ਸਿੰਘ ਨੇ ਆਪਣੀ ਮਾਂ ਨੂੰ ਗਲੇ ਲਾਉਂਦਿਆਂ ਹੋਇਆਂ ਕਿਹਾ, "ਓ-ਹੋ ਮਾਂ ਜੀ, ਤੁਸੀਂ ਵੀ ਪਤਾ ਨਹੀਂ ਕਦੇ-ਕਦੇ ਕਿਹੜੀਆਂ ਗੱਲਾਂ ਲੈ ਕੇ ਬਹਿੰਦੇ ਹੋ। ਤੁਹਾਡੀ ਨੂੰਹ ਤਾਂ ਸਾਰਾ ਦਿਨ ਮੇਰੇ ਮਾਂ ਜੀ, ਮੇਰੇ ਮਾਂ ਜੀ ਕਰਦੀ ਰਹਿੰਦੀ ਹੈ। ਮੋਹਾਲੀ ਤੋਂ ਵੱਡੇ ਭੈਣ ਜੀ ਤੇ ਜੀਜਾ ਜੀ ਆਉਣ 'ਤੇ ਉਹਨੂੰ ਚਾਅ ਚੜ੍ਹ ਜਾਂਦਾ। ਹੋਰ ਦੱਸੋ, ਕੀ ਚਾਹੀਦਾ ਆਪਾਂ ਨੂੰ? ਚਲੋ ਏਦਾਂ ਕਰਦਾਂ, ਮੈਂ ਤੁਹਾਡੀ ਵੱਡੇ ਭੈਣ ਜੀ ਨਾਲ ਫ਼ੋਨ 'ਤੇ ਗੱਲ ਕਰਵਾਉਂਦਾ ਹਾਂ।" ਇੰਨੀ ਗੱਲ ਕਹਿ ਕੇ ਸਰਦਾਰਾ ਸਿੰਘ ਨੇ ਮੋਹਾਲੀ ਰਹਿੰਦੀ ਆਪਣੀ ਵੱਡੀ ਭੈਣ ਇੰਦਰਪ੍ਰੀਤ ਕੌਰ ਨੂੰ ਫ਼ੋਨ ਲਾ ਲਿਆ। ਜਿਉਂ ਹੀ ਇੰਦਰਪ੍ਰੀਤ ਕੌਰ ਨੇ ਹੈਲੋ ਕਿਹਾ ਤਾਂ ਸਰਦਾਰਾ ਸਿੰਘ ਨੇ ਆਪਣੀ ਵੱਡੀ ਭੈਣ ਨੂੰ ਸਤਿਕਾਰ ਦਿੰਦਿਆਂ ਹੋਇਆਂ ਕਿਹਾ, "ਪੈਰੀਂ ਪੈਨਾਂ ਭੈਣ, ਹੋਰ ਸੁਣਾਓ, ਜੀਜਾ ਜੀ ਤੇ ਮੇਰੇ ਭਾਣਜੇ-ਭਾਣਜੀ ਦਾ ਕੀ ਹਾਲ ਹੈ?" "ਬੱਸ ਵੀਰ, ਗੁਰੂ ਦੀ ਕਿਰਪਾ ਨਾਲ ਸਭ ਰਾਜ਼ੀ-ਖੁਸ਼ੀ ਏ। ਹੋਰ ਮੇਰੀ ਭਾਬੋ ਰਾਣੀ ਕੀ ਕਰੀ ਜਾਂਦੀ ਏ? ਮਾਂ ਜੀ ਦੀ ਸਿਹਤ ਕਿਵੇਂ ਐ?" ਇੰਦਰਪ੍ਰੀਤ ਕੌਰ ਨੇ ਪੁੱਛਿਆ। "ਭੈਣੇ, ਤੁਹਾਡੇ ਵੱਡਿਆਂ ਦੇ ਆਸ਼ੀਰਵਾਦ ਸਦਕਾ ਸਭ ਰਾਜ਼ੀ-ਖੁਸ਼ੀ ਏ ਤੇ ਚੜ੍ਹਦੀ ਕਲਾ ਵਿੱਚ ਹਾਂ। ਆਹ ਲਓ, ਮਾਂ ਜੀ ਨਾਲ ਕਰੋ ਗੱਲ।" ਸਰਦਾਰਾ ਸਿੰਘ ਨੇ ਫ਼ੋਨ ਆਪਣੇ ਮਾਂ ਜੀ ਦੇ ਕੰਨ ਨਾਲ ਲਾ ਦਿੱਤਾ। ਮਾਂ ਨੇ ਉੱਚੀ-ਉੱਚੀ ਦੋ ਵਾਰ ਹੈਲੋ, ਹੈਲੋ ਕਿਹਾ, ਤਦ ਦੂਜੇ ਪਾਸੇ ਤੋਂ ਇੰਦਰਪ੍ਰੀਤ ਕੌਰ ਦੀ ਆਵਾਜ਼ ਆਈ, "ਸਤਿ ਸ੍ਰੀ ਅਕਾਲ ਮਾਂ ਜੀ, ਹੋਰ ਸੁਣਾਓ, ਤੁਹਾਡੀ ਸਿਹਤ ਕਿਵੇਂ ਰਹਿੰਦੀ ਐ? ਮੇਰੀ ਭਾਬੋ ਰਾਣੀ ਦਾ ਕੀ ਹਾਲ ਐ?" ਮਾਂ ਬਚਨ ਕੌਰ ਨੇ ਹਲਕੀ ਜਿਹੀ ਖਾਂਸੀ ਕਰਕੇ ਗਲੇ ਨੂੰ ਸਾਫ਼ ਕਰਦਿਆਂ ਹੋਇਆਂ ਕਿਹਾ, "ਹਾਂ ਧੀਏ, ਸਿਹਤ ਤਾਂ ਮੇਰੀ ਚੰਗੀ ਭਲੀ ਏ। ਸੁੱਖ ਨਾਲ ਬੈਠੀ-ਬਿਠਾਈ ਨੂੰ ਤਿੰਨੋਂ ਡੰਗ ਤੱਤੀ ਰੋਟੀ ਮਿਲਦੀ ਏ। ਹੋਰ ਫਲ-ਫਰੂਟ ਵੀ ਆਪਣੇ ਘਰ 'ਚ ਵਾਧੂ ਹੁੰਦਾ। ਤੂੰ ਦੱਸ, ਪ੍ਰਾਹੁਣਾ ਤੇ ਜਵਾਕ ਸਭ ਰਾਜ਼ੀ-ਖੁਸ਼ੀ ਨੇ? ਨਾ ਧੀਏ, ਕੱਲ੍ਹ ਨੂੰ ਸੁੱਖ ਨਾਲ ਰੱਖੜੀ ਦਾ ਤਿਉਹਾਰ ਐ।
ਤੂੰ ਆ ਜਾਂਦੀ ਕੱਲ੍ਹ ਨੂੰ ਨਾ, ਅੰਮ੍ਰਿਤਸਰ ਕਿਹੜਾ ਦੂਰ ਐ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਇੰਦਰਪ੍ਰੀਤ ਕੌਰ ਨੇ ਕਿਹਾ, ਮਾਂ, ਅੰਮ੍ਰਿਤਸਰ ਜੇ ਦੂਰ ਨਹੀਂ ਤਾਂ ਮੋਹਾਲੀ ਤੋਂ ਬਹੁਤਾ ਨੇੜੇ ਵੀ ਨਹੀਂ ਐ। ਘਰਾਂ ਦੇ ਕੰਮ-ਕਾਰ ਹੀ ਇੰਨੇ ਹੁੰਦੇ ਨੇ ਕਿ ਘਰਾਂ 'ਚੋਂ ਨਿਕਲਿਆ ਕਿਹੜਾ ਜਾਂਦਾ। ਪਹਿਲਾਂ ਤਾਂ ਮੇਰਾ ਆਉਣ ਦਾ ਕੋਈ ਇਰਾਦਾ ਨਹੀਂ ਸੀ, ਇਸੇ ਕਰਕੇ ਮੈਂ ਰੱਖੜੀਆਂ ਕੋਰੀਅਰ ਕਰਕੇ ਭੇਜ ਦਿੱਤੀਆਂ ਸਨ। ਪਰੰਤੂ ਆਹ ਘੰਟਾ ਕੁ ਪਹਿਲਾਂ ਮੇਰੀ ਪਿਆਰੀ ਭਾਬੋ ਰਾਣੀ ਦਾ ਫ਼ੋਨ ਆਇਆ ਸੀ। ਉਸ ਨੇ ਪੂਰੇ ਜ਼ੋਰ ਦੇ ਨਾਲ ਮੈਨੂੰ ਅੰਮ੍ਰਿਤਸਰ ਆ ਕੇ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ ਲਈ ਕਿਹਾ ਹੈ। ਇਸ ਲਈ ਅਸੀਂ ਮੋਹਾਲੀ ਤੋਂ ਸਵਖ਼ਤੇ 5 ਵਜੇ ਚੱਲ ਕੇ 9 ਵਜੇ ਤੱਕ ਅੰਮ੍ਰਿਤਸਰ ਪਹੁੰਚ ਜਾਵਾਂਗੇ। ਮਾਂ ਜੀ, ਮੈਂ ਇੱਥੇ ਆਪਣੇ ਆਲੇ-ਦੁਆਲੇ ਬਥੇਰੇ ਘਰ ਵੇਖਦੀ ਆਂ, ਭਰਾ ਭਰਾ ਨਾਲ ਨਹੀਂ ਵਰਤਦੇ ਤੇ ਨਾ ਹੀ ਭੈਣ ਨਾਲ ਵਰਤਦੇ ਨੇ। ਹੁਣ ਤਾਂ ਬੱਸ ਸਾਲੀ ਤੇ ਸਾਂਢੂ ਨਾਲ ਹੀ ਰਿਸ਼ਤੇਦਾਰੀ ਬਾਕੀ ਰਹਿ ਗਈ। ਮਾਂ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਹੈ ਕਿ ਆਪਣਾ ਤਾਂ ਘਰ ਭਾਗਾਂ ਵਾਲਾ ਹੈ ਜੋ ਸੁਖਜੀਤ ਜਿਹੀ ਪਿਆਰੀ ਕੁੜੀ ਨੇ ਆਪਣੇ ਘਰ ਨੂੰ ਭਾਗ ਲਾਏ ਨੇ। ਤੁਹਾਡੇ ਜਵਾਈ ਨੇ ਵੀ ਇਹੀ ਗੱਲ ਮੈਨੂੰ ਕਈ ਵਾਰ ਕਹੀ ਹੈ ਕਿ ਅੰਮ੍ਰਿਤਸਰ ਸੁਖਜੀਤ ਭੈਣ ਜੀ ਨੂੰ ਮਿਲ ਕੇ ਇੰਜ ਲੱਗਦਾ ਹੁੰਦਾ ਜਿਵੇਂ ਆਪਣੀ ਸੱਕੀ ਭੈਣ ਨੂੰ ਮਿਲਿਆ ਹੋਵਾਂ। ਮਾਂ ਜੀ, ਤੂੰ ਤਾਂ ਬਹੁਤ ਚੰਗੇ ਕਰਮਾਂ ਵਾਲੀ ਐਂ ਜੋ ਆਪਣਾ ਬੁਢਾਪਾ ਸੁਖਾਲੇ ਢੰਗ ਨਾਲ ਨੂੰਹ-ਪੁੱਤਾਂ ਨਾਲ ਕੱਟ ਰਹੀ ਐਂ। ਸੁਖਜੀਤ ਵਰਗੀਆਂ ਨੂੰਹਾਂ ਭਾਗਾਂ ਨਾਲ ਮਿਲਦੀਆਂ ਨੇ। ਚੰਗਾ ਮਾਂ, ਮੈਂ ਹੁਣ ਘਰ ਦਾ ਰੋਟੀ-ਟੁੱਕ ਵੀ ਕਰਨਾ ਏ, ਕੱਲ੍ਹ ਸਵਖ਼ਤੇ ਇੱਥੋਂ ਤੁਰਨਾ ਵੀ ਹੈ। ਇੰਨੀਆਂ ਗੱਲਾਂ ਕਹਿ ਕੇ ਇੰਦਰਪ੍ਰੀਤ ਕੌਰ ਨੇ ਫ਼ੋਨ ਕੱਟ ਦਿੱਤਾ। ਬਚਨ ਕੌਰ ਅੱਖਾਂ ਬੰਦ ਕਰਕੇ ਅਣਜਾਣੇ ਵਿੱਚ ਆਪਣੀ ਨੂੰਹ ਨੂੰ ਬੋਲੀਆਂ ਕੌੜੀਆਂ ਕਸੇਲੀਆਂ ਕਰਕੇ ਪਛਤਾ ਰਹੀ ਸੀ ਕਿ ਉਸੇ ਵੇਲੇ ਸੁਖਜੀਤ ਕੌਰ ਨੇ ਖੀਰ ਦੀ ਭਰੀ ਪਲੇਟ ਆਪਣੀ ਸੱਸ ਮਾਂ ਦੇ ਮੰਜੇ ਦੇ ਕੋਲ ਪਏ ਟੇਬਲ 'ਤੇ ਰੱਖਦਿਆਂ ਹੋਇਆਂ ਕਿਹਾ, ਮਾਂ ਜੀ, ਇਹ ਜ਼ਰਾ ਕੁ ਖੀਰ ਖਾ ਕੇ ਦੱਸਿਓ ਕਿ ਮਿੱਠਾ ਕਿਵੇਂ ਐ। ਬਚਨ ਕੌਰ ਨੇ ਆਪਣੀ ਨੂੰਹ ਦਾ ਹੱਥ ਫੜ ਕੇ ਆਪਣੇ ਮੰਜੇ 'ਤੇ ਬਿਠਾਉਂਦਿਆਂ ਹੋਇਆਂ ਕਿਹਾ, ਧੀਏ, ਮੈਨੂੰ ਮਾਫ਼ ਕਰ ਦੇਈਂ, ਮੇਰੀ ਚੰਦਰੀ ਜ਼ਬਾਨ ਪਤਾ ਨਹੀਂ ਤੈਨੂੰ ਕੀ-ਕੀ ਬੋਲ ਗਈ। ਪਰ ਜਦ ਤੂੰ ਫ਼ੋਨ ਕਰਕੇ ਮੇਰੀ ਧੀ ਨੂੰ ਇੱਥੇ ਬੁਲਾਇਆ ਸੀ ਤਾਂ ਤੂੰ ਮੈਨੂੰ ਸਾਫ਼-ਸਾਫ਼ ਕਿਉਂ ਨਹੀਂ ਦੱਸਿਆ ਕਿ ਸਰਦਾਰਾ ਸਿੰਘ ਦੇ ਰੱਖੜੀ ਬੰਨ੍ਹਣ ਲਈ ਉਸ ਦੀ ਵੱਡੀ ਭੈਣ ਜੀ ਨੂੰ ਬੁਲਾਇਆ ਹੈ। ਸੁਖਜੀਤ ਕੌਰ ਨੇ ਆਪਣੀ ਸੱਸ ਮਾਂ ਨੂੰ ਗਲਵੱਕੜੀ ਪਾਉਂਦਿਆਂ ਹੋਇਆਂ ਕਿਹਾ, ਮਾਂ ਜੀ, ਮੈਂ ਤਾਂ ਤੁਹਾਨੂੰ ਬਿਲਕੁਲ ਸਹੀ ਕਿਹਾ ਸੀ ਕਿ ਕੱਲ੍ਹ ਨੂੰ ਵੱਡੇ ਭੈਣ ਜੀ ਤੇ ਭਾਅ ਜੀ ਆ ਰਹੇ ਹਨ, ਕਿਉਂ ਜੋ ਮੋਹਾਲੀ ਵਾਲੇ ਵੱਡੇ ਦੀਦੀ ਨੂੰ ਮੈਂ ਵੱਡੇ ਭੈਣ ਜੀ ਹੀ ਕਹਿੰਦੀ ਹਾਂ। ਪਰੰਤੂ ਜਦੋਂ ਤੁਸੀਂ ਇਹ ਸਮਝ ਲਿਆ ਕਿ ਮੇਰੇ ਵੱਡੇ ਦੀਦੀ ਤੇ ਜੀਜਾ ਜੀ ਆ ਰਹੇ ਨੇ ਤਾਂ ਮੈਂ ਸੋਚਿਆ ਕਿ ਚਲੋ ਜੇਕਰ ਮਾਂ ਜੀ ਨੂੰ ਹੁਣ ਭੁਲੇਖਾ ਲੱਗ ਹੀ ਗਿਆ ਹੈ ਤਾਂ ਕੁਝ ਦੇਰ ਇਹੀ ਸਸਪੈਂਸ ਬਣਾ ਕੇ ਰੱਖਦੇ ਹਾਂ। ਕੁਝ ਦੇਰ ਹਾਸਾ-ਠਾਠਾ ਵੀ ਹੋਣਾ ਚਾਹੀਦਾ।
ਨਾਲੇ ਮਾਂ ਜੀ, ਮੋਹਾਲੀ ਵਾਲੇ ਭੈਣ ਜੀ ਤਾਂ ਕੱਲ੍ਹ ਨੂੰ ਆਉਣ ਲਈ ਤਿਆਰ ਹੀ ਨਹੀਂ ਸੀ ਹੁੰਦੇ। ਇਹ ਤਾਂ ਮੈਂ ਜਦੋਂ ਉਹਨਾਂ ਨੂੰ ਕਿਹਾ ਕਿ ਭੈਣ ਜੀ, ਤੁਹਾਡਾ ਆਪਣੀ ਛੋਟੀ ਭਾਬੀ ਨੂੰ ਮਿਲਣ ਲਈ ਜਮਾਂ ਹੀ ਜੀਅ ਨਹੀਂ ਕਰਦਾ, ਤਦ ਕਿਤੇ ਆਉਣ ਲਈ ਸਹਿਮਤ ਹੋਏ। ਨਾਲੇ ਮਾਂ, ਧੀਆਂ-ਧਿਆਣੀਆਂ ਨੇ ਕਿਹੜਾ ਕਿਸੇ ਦਾ ਘਰ ਚੁੱਕ ਕੇ ਲੈ ਜਾਣਾ ਹੁੰਦਾ, ਇਹ ਤਾਂ ਸਗੋਂ ਆਪਣੇ ਬਾਬਲ ਦੇ ਵਿਹੜੇ ਦੀ, ਆਪਣੇ ਵੀਰਾਂ ਦੀ, ਆਪਣੀ ਭਾਬੀਆਂ ਦੀ, ਆਪਣੇ ਭਤੀਜੇ-ਭਤੀਜੀਆਂ ਦੀ ਸਦਾ ਸੁੱਖ ਹੀ ਮੰਗਦੀਆਂ ਨੇ। ਮਾਂ ਜੀ, ਇਹ ਤੀਰਥ-ਤਿਉਹਾਰ ਤਾਂ ਭੈਣ-ਭਰਾਵਾਂ ਦੇ ਮੇਲ-ਮਿਲਾਪ ਦੇ ਵਸੀਲੇ ਨੇ, ਨਹੀਂ ਤਾਂ ਅੱਜ ਦੇ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਕੀਹਦੇ ਕੋਲ ਟੈਮ ਏ? ਆਪਣੀ ਨੂੰਹ ਦੀਆਂ ਇੰਨੀਆਂ ਸਿਆਣਪ ਭਰੀਆਂ ਗੱਲਾਂ ਸੁਣ ਕੇ ਬਚਨ ਕੌਰ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ।